ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ 64। ਸਾਰੇ ਵਾਰਡਾਂ ਦਾ ਦੌਰਾ ਕਰਕੇ ਵਾਰਡ ਨੰਬਰ 6 ਦੇ ਵਿੱਚ ਪਹੁੰਚੇ ਹਾਂ, ਜੋ ਕਿ ਬਹੁਤ ਹੀ ਪਿਆਰੇ ਤੇ ਸੂਝਵਾਨ ਕੈਂਡੀਡੇਟ ਰਣਧੀਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੇ ਕੁ ਲੋਕਾਂ ਦਾ ਪਿਆਰ, ਕਿੰਨੇ ਕੁ ਮੁਹੱਲੇ ਦਾ ਪਿਆਰ ਰਣਧੀਰ ਸਿੰਘ ਜੀ ਨੂੰ ਮਿਲਿਆ ਹੈ। ਆਜੋ ਗੱਲਬਾਤ ਕਰਦੇ ਹਾਂ ਰਣਧੀਰ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਭਗਵਾਨ ਵਾਲਮੀਕ ਕੀ ਜੈ। ਮੈਂ ਪੰਜਾਬ ਨਿਊਜ਼ ਚੈਨਲ 64 ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੀ ਆਵਾਜ਼ ਨੂੰ ਵਾਰਡ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਮੈਂ ਇੱਕ ਪੰਜਾਬ 'ਚ ਪੰਜਾਬ ਪੁਲਿਸ ਸਬ ਇੰਸਪੈਕਟਰ ਰਿਟਾਇਰਡ ਹਾਂ। ਇਸ ਤੋਂ ਬਾਅਦ ਮੈਂ ਪੰਜਾਬ ਆਪਣੇ ਵਾਰਡ 'ਚ ਸਮਾਜ ਸੇਵੀ ਦਾ ਕੰਮ 3 ਸਾਲਾਂ ਤੋਂ ਕਰ ਰਿਹਾ ਲਗਾਤਾਰ। ਇਹਦੇ 'ਚ ਮੈਂ 30-35 ਪੈਨਸ਼ਨਾਂ ਲਵਾ ਚੁੱਕਾ, ਹੈਂਡੀਕੈਪਟ ਦੀ ਲਵਾਈ ਹੈ ਇਹਦੇ 'ਚ ਪੈਨਸ਼ਨਾਂ, ਅਤੇ ਬਾਕੀ ਹੋਰ ਵੀ ਜਦੋਂ ਕੋਈ ਮੇਰੇ ਕੋਲ ਰਾਤ ਬਰਾਤ 'ਚ ਕੋਈ ਥਾਣੇ ਜਾਂ ਤਹਿਸੀਲ 'ਚ ਕੰਮ ਪੈਂਦਾ ਤਾਂ ਮੈਂ ਨਾਲ ਦੀ ਨਾਲ ਵਾਰਡ ਦੇ ਲੋਕਾਂ ਨਾਲ ਉਹਨਾਂ ਦੀ ਹੈਲਪ ਕਰਕੇ ਉਹਨਾਂ ਦਾ ਜਿਹੜੇ ਮਸਲੇ ਸੁਲਝਾਉਂਦਾ। ਹੁਣ ਅਸੀਂ ਇਹਦੇ 'ਚ ਵਾਰਡ ਨੰਬਰ 6 'ਚ ਚਾਰ ਕੈਂਡੀਡੇਟ ਖੜ੍ਹੇ ਹਾਂ ਅਤੇ ਇਹਦੇ 'ਚ ਬਾਕੀ ਜੋ ਇਲੈਕਸ਼ਨ ਤੋਂ ਬਾਅਦ ਜੋ ਇਲੈਕਸ਼ਨ ਅਸੀਂ ਲੜ ਰਹੇ ਹਾਂ, ਤਕਰੀਬਨ ਗਰੀਬ ਪਾਰਟੀਆਂ, ਸਾਰੇ ਕੈਂਡੀਡੇਟ ਗਰੀਬ ਨੇ। ਇਹਦੇ 'ਚ ਕੋਈ ਜ਼ਿਆਦਾ ਇਹਦੇ 'ਚ ਕੋਈ ਲੰਮੀ ਚੌੜੀ ਗੱਲ ਨਹੀਂ। ਅਸੀਂ ਤਾਂ ਆਪਦੀ ਸੇਵਾ ਦੇ ਮਨੋਕਾਮਨਾ ਦੇ ਨਾਲ ਖੜ੍ਹੇ ਹਾਂ ਅਤੇ ਇਹ
ਸੋ ਰਣਧੀਰ ਜੀ ਸਾਡੇ ਨਾਲ ਜੁੜੇ ਸੀ। ਉਹਨਾਂ ਨੇ ਰਿਟਾਇਰ, ਸਬ ਇੰਸਪੈਕਟਰ ਰਿਟਾਇਰ ਨੇ, ਪੜ੍ਹੇ ਲਿਖੇ ਨੇ ਤੇ ਆਪਣੇ ਏਰੀਏ ਦਾ ਵਿਕਾਸ ਵੀ ਕਰ ਰਹੇ ਨੇ, ਕਈ ਸਾਲਾਂ ਤੋਂ ਸੇਵਾ ਕਰ ਰਹੇ ਨੇ। ਤਾਂ ਮੈਂ ਰਣਧੀਰ ਜੀ ਨੂੰ ਪੁੱਛਣਾ ਚਾਹੁੰਦਾ ਉਹਨਾਂ ਦੇ ਮੁਹੱਲਾ ਨਿਵਾਸੀਆਂ ਤੋਂ ਵੀ ਉਹਨਾਂ ਨੂੰ ਕਿੰਨਾ ਕੁ ਪਿਆਰ ਮਿਲਿਆ ਮੁਹੱਲਾ ਨਿਵਾਸੀਆਂ ਦਾ?
ਮੈਨੂੰ ਮੁਹੱਲਾ ਨਿਵਾਸੀਆਂ ਨੇ ਹੀ ਖੜ੍ਹਾ ਕੀਤਾ ਹੈ। ਮੁਹੱਲਾ ਨਿਵਾਸੀਆਂ ਅਤੇ ਜੋ ਜਨਰਲ ਵੋਟਾਂ ਨੇ, ਇਹਨਾਂ ਨੇ ਮੈਨੂੰ ਖੜ੍ਹਾ ਕੀਤਾ ਹੈ। ਅਤੇ ਮੈਂ ਇਲੈਕਸ਼ਨ ਤੋਂ ਬਾਅਦ ਅਗਰ ਮੈਨੂੰ ਪਰਮਾਤਮਾ ਥਾਪੜਾ ਦਿੰਦਾ ਹੈ ਤਾਂ ਮੈਂ ਸਾਰੇ ਸ਼ਹਿਰ ਅਤੇ ਵਾਰਡ ਲਈ ਕੰਮ ਕਰਾਂਗਾ।
ਸੋ ਬਹੁਤ ਵੱਡੀ ਗੱਲ ਔਨ ਕੈਮਰਾ ਕਹਿ ਰਹੇ ਨੇ ਸਬ ਇੰਸਪੈਕਟਰ ਰਿਟਾਇਰ ਰਣਧੀਰ ਸਿੰਘ ਜੀ, ਜੋ ਕਿ ਵਾਰਡ ਨੰਬਰ 6 ਦੇ ਉਮੀਦਵਾਰ ਨੇ। ਉਹਨਾਂ ਦਾ ਦਾਅਵਾ ਹੈ ਕਿ ਮੈਂ ਜਿੱਤ ਕੇ ਜੋ ਵੀ ਮੁਹੱਲੇ ਦਾ ਕੰਮ ਹੋਏਗਾ, ਏਰੀਏ ਦਾ ਕੰਮ ਹੋਏਗਾ, ਮੈਂ ਪੂਰੇ ਦਿਲੋਂ ਤਨ ਮਨ ਧਨ ਨਾਲ ਉਹਨਾਂ ਦੀ ਸੇਵਾ ਕਰਾਂਗਾ। ਸਾਡੇ ਨਾਲ ਜੁੜੇ ਨੇ ਮੌਜੂਦਾ ਲੰਬਰਦਾਰ ਸੁਨੀਲ ਕੁਮਾਰ ਜੀ। ਹਾਂਜੀ ਸੁਨੀਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਖਾਸ ਕਰਕੇ ਤੁਹਾਡਾ ਧੰਨਵਾਦ, ਤੁਹਾਨੇ ਵਾਰਡ ਐਮਸੀ ਸਾਹਿਬ, ਬਣਨ ਵਾਲੇ ਐਮਸੀ ਸਾਹਿਬ ਜੀ ਦੀ ਆਵਾਜ਼ ਹੈ, ਉਹ ਸ਼ਹਿਰ ਨਿਵਾਸੀਆਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਲੰਬਰਦਾਰ ਜੀ, ਇੱਕ ਗੱਲ ਪੁੱਛਣਾ ਚਾਹੁੰਦਾ ਕਿ ਇਸ ਗੱਲ ਦੀ ਗਰੰਟੀ ਲੈਂਦੇ ਹੋ ਕਿ ਅਸੀਂ ਜਿੱਤਣ ਤੋਂ ਬਾਅਦ ਕੰਮ ਕਰਾਂਗੇ?
ਇਹ ਤਾਂ ਜੀ ਸ਼ਹਿਰ ਵਾਲਿਆਂ ਨੂੰ ਵੀ ਪਤਾ ਹੈ, ਮੇਰੇ ਸੁਭਾਅ ਦਾ ਵੀ, ਤੇ ਵਾਰਡ ਵਾਲਿਆਂ ਨੂੰ ਚਾਚੇ ਦਾ ਵੀ ਪਤਾ ਹੈ, ਇਹ ਕਿੰਨੀ ਮਿਹਨਤ ਹੁਣ ਕਰ ਰਹੇ ਆ, ਕਿਉਂਕਿ ਚਾਚਾ ਜੀ ਨੂੰ ਮੁਹੱਲੇ ਨਿਵਾਸੀਆਂ ਨੇ ਹੀ ਖੜ੍ਹਾ ਕੀਤਾ ਹੈ ਕਿ ਕਿਹਾ ਵੀ ਪਹਿਲਾਂ ਅਸੀਂ ਅਨਪੜ੍ਹਾਂ ਨੂੰ ਵੋਟ ਦੇ ਕੇ ਬਹੁਤ ਪਛਤਾ ਰਹੇ ਹਾਂ ਤੇ ਹੁਣ ਅਸੀਂ ਪੜ੍ਹੇ ਲਿਖੇ ਕੈਂਡੀਡੇਟ ਨੂੰ ਹੀ ਨਗਰ ਪੰਚਾਇਤ ਮੂਨਕ ਦੇ ਦਫ਼ਤਰ 'ਚ ਐਮਸੀ ਬਣਾ ਕੇ ਭੇਜਾਂਗੇ, ਪੜ੍ਹਿਆ ਲਿਖਿਆ ਕੈਂਡੀਡੇਟ।
ਸੋ ਲੰਬਰਦਾਰ ਜੀ ਦੇ ਬਹੁਤ ਹੀ ਅੱਛੇ ਵਿਚਾਰ ਕਿ ਇੱਕ ਪੜ੍ਹਿਆ ਲਿਖਿਆ ਕੈਂਡੀਡੇਟ ਜੋ ਕਿ 6 ਨੰਬਰ ਵਾਰਡ ਨੇ ਮੈਦਾਨ ਦੇ ਵਿੱਚ ਉਤਾਰਿਆ ਹੈ। ਸਾਡੇ ਨਾਲ ਉਹਨਾਂ ਦੇ ਮੁਹੱਲਾ ਨਿਵਾਸੀ ਨੇ, ਇੱਕ ਵਾਰ ਗੱਲ ਕਰਦੇ ਹਾਂ। ਕੀ ਨਾਮ ਹੈ ਭਾਈ ਸਾਹਿਬ?
ਵਿਸ਼ਾਲ ਪਰੋਚਾ ਜੀ। ਸਤਿ ਸ਼੍ਰੀ ਅਕਾਲ ਜੀ। ਅਸੀਂ ਸਾਰੇ ਵਾਰਡ ਨੇ ਫੈਸਲਾ ਕੀਤਾ ਹੈ ਕਿ ਨਗਰ ਪੰਚਾਇਤ ਮੂਨਕ ਵਿੱਚ ਪੜ੍ਹੇ ਲਿਖੇ ਐਮਸੀ ਨੂੰ ਬਿਠਾਇਆ ਜਾਵੇ ਜੀ। ਧੰਨਵਾਦ ਜੀ।
ਵਿਸ਼ਾਲ ਪਰੋਚਾ ਜੀ ਦਾ ਕਹਿਣਾ ਹੈ ਕਿ ਅਸੀਂ ਇੱਕ ਪੜ੍ਹੇ ਲਿਖੇ ਨੌਜਵਾਨ ਦੇ ਨਾਲ ਕੰਮ ਕਰਾਂਗੇ। ਸੋ ਇਹ ਮੁਹੱਲਾ ਨਿਵਾਸੀਆਂ ਦਾ ਪਿਆਰ ਉਹਨਾਂ ਨੂੰ ਜੋ ਕਿ ਬਹੁਤ ਭਰਵਾਂ ਹੁੰਗਾਰਾ 6 ਨੰਬਰ ਵਾਰਡ ਦੇ ਵਿੱਚ ਮਿਲ ਰਿਹਾ ਹੈ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਾਲਾ, ਰਾਮਪਾਲ ਕਾਲਾ।
ਕਾਲਾ ਜੀ ਸਾਡੇ ਨਾਲ ਜੁੜੇ ਨੇ। ਕਾਲਾ ਜੀ, ਇੱਕ ਗੱਲ ਪੁੱਛਣਾ ਚਾਹੁੰਦਾ ਕਿ ਤੁਸੀਂ ਰਣਧੀਰ ਸਿੰਘ ਜੀ ਨੂੰ ਹੀ ਕਿਉਂ ਮੈਦਾਨ ਦੇ ਵਿੱਚ ਉਤਾਰਿਆ?
मन्नै कोनी इतना बोलना होंदा।
ਇਸ ਕਰਕੇ ਮੁਹੱਲਾ ਨਿਵਾਸੀਆਂ ਦਾ ਪਿਆਰ ਜੋ ਕਿ ਸਬ ਇੰਸਪੈਕਟਰ ਰਣਧੀਰ ਸਿੰਘ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਅਸੀਂ ਗੱਲਾਂ ਕਰਦੇ ਹਾਂ ਉਹਨਾਂ ਦੇ ਮੁਹੱਲਾ ਨਿਵਾਸੀਆਂ ਦੇ ਨਾਲ। ਆਜੋ ਭਾਈ ਸਾਹਿਬ, ਕੀ ਨਾਮ ਹੈ ਜੀ? ਕੀ ਨਾਮ ਹੈ? ਕ੍ਰਿਸ਼ਨ ਜੀ, ਤੁਸੀਂ ਰਣਧੀਰ ਸਿੰਘ ਜੀ ਦਾ ਚਿਹਰਾ 6 ਨੰਬਰ ਵਾਰਡ ਦੇ ਵਿੱਚ ਉਤਾਰਿਆ ਹੈ, ਤਾਂ ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਅਸੀਂ ਜਿੱਤਾਂਗੇ?
ਇਸ ਨੂੰ ਐਮਸੀ ਬਣਾ ਕੇ ਤੇ ਸਾਰਾ ਸ਼ਹਿਰ ਦਾ ਕੰਮ ਕਰੂਗਾ ਜੀ, ਤੇ ਵਿਹੜਾ ਇਹਨੂੰ ਖੜ੍ਹਾ ਕੀਤਾ ਹੈ।
ਤਾਂ ਕ੍ਰਿਸ਼ਨ ਜੀ ਨੇ ਕਿਹਾ ਕਿ ਪੂਰੀ ਗਲੀ ਮੁਹੱਲੇ ਨੇ ਇਹਨਾਂ ਨੂੰ ਸਮਰਥਨ ਦੇ ਕੇ ਜੋ ਕਿ ਅੱਜ 6 ਨੰਬਰ ਵਾਰਡ ਦੇ ਵਿੱਚ, 6 ਨੰਬਰ ਵਾਰਡ ਦੇ ਵਿੱਚ ਸਬ ਇੰਸਪੈਕਟਰ ਜੋ ਕਿ ਰਿਟਾਇਰ ਨੇ ਰਣਧੀਰ ਸਿੰਘ ਜੀ, ਦੁਆ ਕਰਦੇ ਹਾਂ। ਕੀ ਚੋਣ ਨਿਸ਼ਾਨ ਹੈ ਜੀ ਤੁਹਾਡਾ?
ਸਾਡਾ ਚੋਣ ਨਿਸ਼ਾਨ ਜੀਪ ਹੈ ਜੀ।
ਜੀਪ। ਤਾਂ ਆਉਣ ਵਾਲੀ 21 ਤਰੀਕ ਨੂੰ ਜੀਪ ਤੇ ਮੋਹਰਾਂ ਲਾ ਕੇ ਜੋ ਕਿ ਸਬ ਇੰਸਪੈਕਟਰ ਰਿਟਾਇਰ ਨੇ ਸ਼੍ਰੀ ਰਣਧੀਰ ਸਿੰਘ ਜੀ ਨੂੰ ਜਿਤਾ ਕੇ ਉਹਨਾਂ ਦੀ ਝੋਲੀ ਐਮਸੀ ਦੀ ਚੋਣ ਨੂੰ ਪਾਈਏ। ਤਾਂ ਤੁਸੀਂ ਦੇਖ ਰਹੇ ਹੋ ਜ਼ੀ ਪੰਜਾਬ ਨਿਊਜ਼ 64। ਧੰਨਵਾਦ ਜੀ।